ਜਾਗਨ ਨੀਕਾ ਹਰ ਕੀਰਤਨ ਮਹਿ ਜਾਗਣਾ। ਇਹ ਤੁਹਾਡਾ ਜਾਗਣਾ ਬਹੁਤ ਉੱਤਮ ਆ। ਜਾਗਦੇ ਤਾਂ ਹੋਰ ਵੀ ਬੜੇ ਹੋਣਗੇ ਰਾਤਾਂ ਨੂੰ, ਲੇਕਿਨ ਸੰਗਤ ਵਿੱਚ ਬਹਿਣਾ, ਇਸ ਕੰਮ ਲਈ ਜਾਗਣਾ ਸਭ ਤੋਂ ਉੱਤਮ। ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਲਿਖਿਆ ਵੀ ਜਾਗਣਾ ਜਾਗਣ ਨੀਕਾ ਹਰ ਕੀਰਤਨ ਮਹਿ ਜਾਗਣਾ। ਜੇ ਤਾਂ ਜਾਗਣਾ ਹੈ ਨਾ ਤਾਂ ਰਾਤ ਨਹੀਂ ਸੌਣਾ, ਤੇ ਰੱਬ ਦੀ ਕੀਰਤੀ ਕਰਨ ਲਈ, ਉਹਦੀ ਇਬਾਦਤ ਕਰਨ ਲਈ, ਉਹਦੀ ਸੰਗਤ ਵਿੱਚ ਬਹਿਣ ਲਈ ਜਾਗ, ਉਹ ਜਾਗਣਾ ਤੇਰਾ ਸਫਲਾ ਹੋ ਜਾਏਗਾ। ਤੁਸੀਂ ਉਸ ਜਾਗਣ ਵਾਸਤੇ ਬੈਠੇ ਹੋ। ਆਓ ਪ੍ਰੇਮ ਬਣਾਇਓ, ਇਕਾਗਰਤਾ ਬਣਾਇਓ। ਇਤਿਹਾਸ ਦਾ ਕੋਈ ਉਹ ਪੰਨਾ ਜਿਹੜਾ ਆਪਨੇ ਬਹੁਤ ਘੱਟ ਸੁਣਿਆ ਹੈ, ਨੌਵੇਂ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਵਿੱਚੋਂ ਮੈਂ ਤੁਹਾਡੇ ਨਾਲ ਕਹਿਣ ਦਾ ਯਤਨ ਕਰਨਾ। ਇੱਕ ਵਾਰ ਸਾਰੀ ਸੰਗਤ ਪ੍ਰੇਮ ਵਿੱਚ ਆਣ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਔਰੰਗਜ਼ੇਬ ਦੇ ਜ਼ੁਲਮਾਂ ਤੇ ਸਤਾਏ ਹੋਏ ਕਸ਼ਮੀਰੀ ਪੰਡਿਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁਕਾਰ ਲੈ ਕੇ ਆਏ। ਆਪਾਂ ਬਹੁਤ ਵਾਰ ਸੁਣਿਆ, ਮੈਂ ਗੱਲ ਅੱਗੇ ਲੈ ਕੇ ਜਾਣੀ, ਤੂੰ ਕਿ ਮਾਤਰ ਬੇਨਤੀ ਕਰਨੀ ਆ। ਨੌਵੇਂ ਪਾਤਸ਼ਾਹ ਨੂੰ ਕਹਿੰਦੇ, ਸੱਚੇ ਪਾਤਸ਼ਾਹ ਜੀ, ਜੇ ਤੁਸੀਂ ਸਾਡੀ ਬਾਂਹ ਫੜ ਲਈ ਫੇਰ ਨਹੀਂ ਅਸੀਂ ਮਰਦੇ, ਫੇਰ ਨਹੀਂ ਡੁੱਬਦੇ। ਜੇ ਤੁਸੀਂ ਸਾਡੀ ਨਾ ਬਾਂਹ ਫੜੀ, ਜੇ ਤੁਸੀਂ ਹੁਣ ਸਾਡੇ ਨਾ ਬਣੇ, ਸਾਡੇ ਪੱਖ ਵਿੱਚ ਨਾ ਖਲੋਏ, ਤੇ ਸੱਚੇ ਪਾਤਸ਼ਾਹ ਅਸੀਂ ਮਰ ਜਾਣਾ, ਸਾਡਾ ਹੈ ਕੋਈ ਨਹੀਂ, ਸਾਡੇ ਕੋਲ ਕੋਈ ਚਾਰਾ ਨਹੀਂ, ਸਾਡਾ ਕੋਈ ਸਹਾਰਾ ਨਹੀਂ। ਹੁਣ ਤੁਹਾਡੀ ਆਸ ਰੱਖ ਕੇ ਆਏ ਆ, ਜੇ ਤੁਸੀਂ ਸਾਨੂੰ ਆਪਣੇ ਬਣਾ ਲਿਆ ਨਾ ਸੱਚੇ ਪਾਤਸ਼ਾਹ, ਜੇ ਬਾਂਹ ਫੜ ਲਈ, ਤੇ ਸਾਡਾ ਵਿਸ਼ਵਾਸ ਆ, ਸਾਡਾ ਯਕੀਨ ਆ, ਸਾਨੂੰ ਤੁਹਾਡੇ ਤੇ ਮਾਣ ਆ ਵੀ ਸਾਨੂੰ ਕੋਈ ਮਾਰ ਨਹੀਂ ਸਕਦਾ, ਸਾਨੂੰ ਕੋਈ ਮੁਕਾ ਨਹੀਂ ਸਕਦਾ। ਉਹਨਾਂ ਨੇ ਅਰਦਾਸ ਕੀਤੀ, ਉਹ ਨਿਮਾਣੇ ਬਣ ਕੇ ਆਏ, ਉਹਨਾਂ ਰੋ ਕੇ ਕੁਰਲਾ ਕੇ ਧਾਹਾਂ ਮਾਰ ਕੇ ਫਰਿਆਦ ਕੀਤੀ। ਉਹ ਬਗਾਨੇ ਸੀ, ਉਹ ਹਿੰਦੂ ਧਰਮ ਦੇ ਬ੍ਰਾਹਮਣ ਨੇ, ਉਹ ਸਿੱਖ ਨਹੀਂ ਬ੍ਰਾਹਮਣ ਨੇ, ਤੇ ਸਿੱਖਾਂ ਦੇ ਗੁਰੂ ਕੋਲ ਆਣ ਕੇ ਪੁਕਾਰ ਕਰ ਰਹੇ ਆ। ਜਦ ਕਿ ਉਹਨਾਂ ਨੂੰ ਪਤਾ ਵੀ ਸਿੱਖਾਂ ਦੇ ਗੁਰੂ ਦਾ ਸਾਡੇ ਧਰਮ ਨਾਲ, ਆ ਜਨੇਊ ਨਾਲ, ਟਿੱਕਿਆਂ ਨਾਲ, ਸਾਡੀਆਂ ਬੋਦੀਆਂ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨਾਲ ਤਾਂ ਲੈਣਾ ਦੇਣਾ ਕੋਈ ਨਹੀਂ ਸਿੱਖਾਂ ਦੇ ਗੁਰੂ ਦਾ। ਉਹ ਤੇ ਕਰਮ ਕਾਂਡਾਂ ਦਾ ਵਿਰੋਧ ਕਰਦੇ ਆ, ਲੇਕਿਨ ਫੇਰ ਵੀ ਚੱਲ ਕੇ ਨੌਵੇਂ ਪਾਤਸ਼ਾਹ ਕੋਲੇ ਆਏ, ਸੱਚੇ ਪਾਤਸ਼ਾਹ ਸਾਨੂੰ ਭਰੋਸਾ ਆ, ਜੇ ਤੁਸੀਂ ਬਾਂਹ ਫੜ ਲਈ ਅਸੀਂ ਨਹੀਂ ਮਰਦੇ। ਤੇ ਮੈਂ ਕਹਿਣਾ ਹੁੰਦਾ ਵੀ ਅੱਜ ਦੇ ਸਿੱਖਾਂ ਨੂੰ ਭਰੋਸਾ ਇਹ ਨਹੀਂ ਗੁਰੂ ਤੇ। ਕਦੇ ਬਗਾਨੇ ਆ ਕੇ ਮਹਾਰਾਜ ਨੂੰ ਕਹਿੰਦੇ ਪਾਤਸ਼ਾਹ ਸਾਡੀ ਬਾਂਹ ਫੜ ਲਓ ਅਸੀਂ ਨਹੀਂ ਮਰਦੇ, ਤੇ ਅੱਜ ਆਪਣੀ ਨਹੀਂ ਬਾਂਹ ਫੜਾਉਂਦੇ। ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ, ਸਿੱਖੀ ਦਾ ਭੇਸ ਧਾਰਨ ਕਰਨ ਵਾਲੇ, ਅੱਜ ਉਹ ਨਹੀਂ ਆਪਣੇ ਗੁਰੂ ਦੇ ਚੰਗੀ ਤਰ੍ਹਾਂ ਹੁੰਦੇ ਇਮਾਨਦਾਰੀ ਨਾਲ, ਉਹ ਵੀ ਇੱਧਰ ਉੱਧਰ ਭਟਕੀ ਜਾਂਦੇ ਆ। ਗੁਰੂ ਨਾਨਕ ਸਾਹਿਬ ਨੂੰ ਜਿਹਨੇ ਬਾਂਹ ਫੜਾਈ ਉਹ ਡੁੱਬਿਆ ਨਹੀਂ, ਇਤਿਹਾਸ ਪੜ੍ਹ ਕੇ ਵੇਖ ਲਓ, ਨਹੀਂ ਡੁੱਬਿਆ। ਜਿਹਨੇ ਗੁਰੂ ਨਾਨਕ ਸਾਹਿਬ ਦਾ ਓਟ ਤੇ ਆਸਰਾ ਤੱਕਿਆ ਉਹ ਤਰ ਗਿਆ, ਉਹ ਪਾਰ ਹੋ ਗਿਆ। ਇਹ ਬ੍ਰਾਹਮਣ ਆਏ, ਪਤਾ ਵੀ ਸਾਡੇ ਧਰਮ ਨਾਲ ਪਾਤਸ਼ਾਹ ਦਾ ਕੋਈ ਲੈਣਾ ਦੇਣਾ ਨਹੀਂ, ਕਹਿੰਦੇ ਮਹਾਰਾਜ ਸਾਨੂੰ ਬਚਾ ਲਓ। ਤੇ ਨੌਵੇਂ ਪਾਤਸ਼ਾਹ ਨੂੰ ਫਿਰ ਗੋਬਿੰਦ ਰਾਏ ਨੇ ਵੀ ਕਿਹਾ, ਨਿੱਕੀ ਜਿਹੀ ਅਵਸਥਾ, ਪਿਤਾ ਜੀ ਇਹਨਾਂ ਰੋਂਦਿਆਂ ਦੇ ਹੰਝੂ ਪੂੰਝ ਕੇ ਹਸਾ ਦਿਓ।
ਤੇ ਪਿਤਾ ਨੇ ਕਿਹਾ, ਪੁੱਤਰਾ ਸੀਸ ਵਾਰਨਾ ਪੈਣਾ ਕਿਸੇ ਮਹਾਬਲੀ ਤਪਸਵੀ ਨੂੰ। ਤੇ ਪਿਤਾ ਜੀ, ਤੁਹਾਡੇ ਤੋਂ ਵੱਡਾ ਕੌਣ ਆ ਤਪਸਵੀ? ਤੁਹਾਡੇ ਤੋਂ ਵੱਡਾ ਕੌਣ ਆ ਮਹਾਬਲੀ? ਤੁਸੀਂ ਆਪਣਾ ਸੀਸ ਵਾਰ ਦਿਓ, ਕੋਈ ਪਰਵਾਹ ਨਹੀਂ, ਮੈਂ ਯਤੀਮ ਹੋ ਜਾ, ਮੈਂ ਅਨਾਥ ਹੋ ਜਾ, ਮੈਨੂੰ ਪਰਵਾਹ ਨਹੀਂ, ਪਰ ਜੇ ਤੁਹਾਡੇ ਇੱਕ ਸਿਰ ਵਾਰਨ ਦੇ ਨਾਲ ਲੱਖਾਂ ਘਰਾਂ ਦੇ ਬੱਚੇ ਯਤੀਮ ਹੋਣੋਂ ਬਚਦੇ ਆ ਤੇ ਸੌਦਾ ਮਹਿੰਗਾ ਨਹੀਂ। ਸੱਚੇ ਪਾਤਸ਼ਾਹ ਇਹ ਕੰਮ ਕਰ ਦਿਓ, ਇਹਨਾਂ ਨਿਮਾਣਿਆਂ ਦਾ ਮਾਣ ਰੱਖੋ। ਆਹ ਹੈ ਸਾਡੇ ਗੁਰੂ ਦਾ ਘਰ, ਗੁਰੂ ਨਾਨਕ ਦੇ ਘਰ ਵਰਗਾ ਤੁਹਾਨੂੰ ਘਰ ਕਿਤੇ ਨਹੀਂ ਲੱਭਣਾ। ਇਸ ਘਰ ਦੀ ਵਡਿਆਈ ਵਿਲੱਖਣ ਆ, ਇਤਿਹਾਸ ਬੜਾ ਵਿਸ਼ਾਲ ਆ। ਮੈਂ ਗੱਲ ਅੱਗੇ ਲੈ ਕੇ ਜਾਣੀ ਆ। ਨੌਵੇਂ ਪਾਤਸ਼ਾਹ ਮਹਾਰਾਜ ਨੇ ਤਿਆਰੀ ਕੀਤੀ। ਪਾਤਸ਼ਾਹ ਕਹਿੰਦੇ, ਪੰਡਤ ਜੀ ਤੁਹਾਡਾ ਕੰਮ ਹੋ ਗਿਆ, ਤੁਸੀਂ ਜਾ ਸਕਦੇ ਆ, ਸਾਡੇ ਸਾਈਨ ਦਸਤਖਤ ਕਰਵਾ ਲਓ ਤੇ ਚਿੱਠੀ ਲੈ ਕੇ ਸੁਨੇਹਾ ਦੇ ਦਿਓ ਔਰੰਗਜ਼ੇਬ ਬਾਦਸ਼ਾਹ ਨੂੰ। ਜੇ ਸਿੱਖਾਂ ਦੇ ਨੌਵੇਂ ਗੁਰੂ ਨੂੰ ਬਾਦਸ਼ਾਹ ਤੈਂ ਮੁਸਲਮਾਨ ਬਣਾ ਲਿਆ, ਤੈਨੂੰ ਧੱਕਾ ਕਰਨ ਦੀ ਲੋੜ ਕੋਈ ਨਹੀਂ, ਤਲਵਾਰ ਚੁੱਕਣ ਦੀ ਲੋੜ ਕੋਈ ਨਹੀਂ, ਲਾਲਚ ਦੇਣ ਦੀ ਲੋੜ ਕੋਈ ਨਹੀਂ, ਸਾਰੇ ਹਿੰਦੂ ਆਪਣੇ ਆਪ ਇਸਲਾਮ ਦੇ ਦਾਇਰੇ ਵਿੱਚ ਆਉਣਗੇ, ਕੋਈ ਲੋੜ ਨਹੀਂ ਤੈਨੂੰ ਤਲਵਾਰ ਚੁੱਕਣ ਦੀ, ਬਸ ਸਿੱਖਾਂ ਦੇ ਗੁਰੂ ਨੂੰ ਮੁਸਲਮਾਨ ਬਣਾ ਲਾ। ਇਹ ਸੁਨੇਹਾ ਉਹਦੇ ਤੱਕ ਪਹੁੰਚ ਗਿਆ। ਤੇ ਇਧਰੋਂ ਨੌਵੇਂ ਪਾਤਸ਼ਾਹ ਜੀ ਨੇ ਤਿਆਰੀ ਕੀਤੀ, ਪੰਜ ਸਿੱਖ ਆਪਣੇ ਨਾਲ ਲਏ। ਪੰਜ ਸਿੱਖ ਉਹ ਚੁਣੇ, ਪਤਾ ਕਿਹੜੇ ਕਿਹੜੇ? ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਾਬਾ ਗੁਰਦਿੱਤਾ ਜੀ ਤੇ ਭਾਈ ਊਦਾ ਰਠੌਰ। ਇਹ ਪੰਜ ਸਿੱਖ ਨਾਲ ਲਏ। ਗੁਰੂ ਸਾਹਿਬ ਨੇ ਬਚਨ ਕੀਤੇ, ਸੰਗਤ ਜੀ ਸਾਡੇ ਨਾਲ ਹੋਰ ਕਿਸੇ ਨਹੀਂ ਜਾਣਾ, ਆਹ ਪੰਜ ਸਿੱਖ ਸਾਡੇ ਨਾਲ ਦਿੱਲੀ ਨੂੰ ਜਾਣਗੇ। ਆਖਰੀ ਬਚਨ ਬਿਲਾਸ ਕਰਕੇ, ਆਪਣੇ ਪਰਿਵਾਰ ਨਾਲ ਮੇਲ ਮਿਲਾਪ ਕਰਕੇ, ਆਪਣੇ ਪੁੱਤ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਕੇ ਨੌਵੇਂ ਪਾਤਸ਼ਾਹ ਨੇ ਕਿਹਾ, ਪੁੱਤਰਾ ਮੈਂ ਕੁਰਬਾਨੀ ਦੇਣ ਚੱਲਿਆ, ਮੈਂ ਸ਼ਹੀਦੀ ਦੇਣ ਚੱਲਿਆ, ਤੇ ਜੇ ਇਸ ਬਾਪ ਦਾ ਤੇਰੇ ਵਰਗਾ ਲਾਇਕ ਪੁੱਤਰ ਹੋਵੇ, ਤੇਰੇ ਵਰਗਾ ਫਰਜ਼ੰਦ ਹੋਵੇ, ਉਹਨੂੰ ਕੋਈ ਫਿਕਰ ਕੋਈ ਚਿੰਤਾ ਨਹੀਂ ਰਹਿ ਜਾਂਦੀ। ਮੈਂ ਸਾਰੀ ਜ਼ਿੰਮੇਵਾਰੀ ਤੇਰੇ ਮੋਢਿਆਂ ਤੇ ਪਾ ਕੇ ਚੱਲਿਆ, ਗੁਰਗੱਦੀ ਦੀ ਜ਼ਿੰਮੇਵਾਰੀ ਤੈਨੂੰ ਸੰਭਾਲ ਕੇ ਚੱਲਿਆ। ਤੇ ਨੌਵੇਂ ਪਾਤਸ਼ਾਹ ਨੇ ਫਿਰ ਚਾਲਾ ਪਾਤਾ। ਸੋਲਾਂ ਸੌ ਚੁਹੱਤਰ ਈਸਵੀ ਦੇ ਸ਼ੁਰੂ ਵਿੱਚ ਔਰੰਗਜ਼ੇਬ ਨੇ ਜ਼ੁਲਮ ਢਾਉਣਾ ਸ਼ੁਰੂ ਕੀਤਾ ਸੀ। ਸੋਲਾਂ ਸੌ ਪਝੱਤਰ ਚੱਲ ਰਿਹਾ ਹੈ। ਮਈ ਮਹੀਨੇ ਵਿੱਚ ਬ੍ਰਾਹਮਣ ਕਸ਼ਮੀਰੀ ਪੰਡਿਤ ਪੁਕਾਰ ਲੈ ਕੇ ਆਏ ਤੇ ਜੁਲਾਈ ਮਹੀਨੇ ਵਿੱਚ ਪਾਤਸ਼ਾਹ ਤਿਆਰੀ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਲਾ ਪਾਉਂਦੇ ਆ। ਗੁਰੂ ਸਾਹਿਬ ਨੇ ਪੰਜਾਬ ਵਿੱਚ ਫੇਰੀ ਕੀਤੀ, ਕਈਆਂ ਨੂੰ ਤਾਰਿਆ, ਰਾਹ ਵਿੱਚ ਕਈ ਥਾਂ ਪੜਾਅ ਕੀਤੇ। ਫਿਰ ਮਹਾਰਾਜ ਆਗਰੇ ਵਿੱਚ ਦੀ ਹੁੰਦੇ ਹੋਏ ਤੇ ਦਿੱਲੀ ਪਹੁੰਚ ਗਏ। ਗ੍ਰਿਫਤਾਰੀ ਦੇਤੀ ਮਹਾਰਾਜ ਨੇ। ਗ੍ਰਿਫਤਾਰੀ ਹੋਈ ਕਿਵੇਂ, ਇੱਕ ਵੱਖਰਾ ਵਿਸ਼ਾ ਆ, ਮੈਂ ਇਸ ਤੋਂ ਅਗਲੇਰਾ ਵਿਸ਼ਾ ਤੁਹਾਡੇ ਚਰਨਾਂ ਵਿੱਚ ਰੱਖਣਾ। ਜਦੋਂ ਮਹਾਰਾਜ ਦਿੱਲੀ ਪਹੁੰਚੇ ਤੇ ਸਭ ਤੋਂ ਪਹਿਲਾਂ ਇੱਕ ਡਰਾਉਣੀ ਹਵੇਲੀ ਵਿੱਚ ਬੰਦ ਕੀਤਾ ਗਿਆ। ਬਾਦਸ਼ਾਹ ਸੋਚਦਾ ਵੀ ਡਰਾਉਣੀ ਹਵੇਲੀ ਵਿੱਚ ਰਹਿ ਕੇ ਸ਼ਾਇਦ ਗੁਰੂ ਡਰ ਜਾਏਗਾ, ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਇਸ ਗੁਰੂ ਦੀ ਤਾਂ ਜਿਹੜਾ ਬਾਣੀ ਪੜ੍ਹ ਲੈਂਦਾ ਉਹ ਨਹੀਂ ਡਰਦਾ, ਤੇ ਜੇ ਇਸ ਗੁਰੂ ਨੇ ਬਾਣੀ ਲਿਖੀ ਆ ਉਹ ਕਿੱਦਾਂ ਡਰ ਸਕਦਾ।
ਇਸ ਗੁਰੂ ਦੇ ਬਚਨ ਆ, ਭੈ ਕਾਹੂ ਕੋ ਦੇਤ ਨਹਿ ਨਹਿ ਪੈ ਮਾਨਤ ਆਨ। ਨਾ ਤੇ ਡਰ ਰੱਖਣਾ ਤੇ ਨਾ ਡਰ ਕਿਸੇ ਨੂੰ ਦੇਣਾ। ਨਾ ਸਿੱਖ ਨੇ ਡਰਾਉਣਾ ਆ, ਨਾ ਸਿੱਖ ਨੇ ਡਰਨਾ ਆ। ਇਸ ਗੁਰੂ ਦੇ ਘਰ ਵਿੱਚ ਹੋਕਾ ਦਿੱਤਾ ਜਾਂਦਾ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਤੇ ਬਾਦਸ਼ਾਹ ਸੋਚਦਾ ਵੀ ਡਰਾਉਣੀ ਹਵੇਲੀ ਵਿੱਚ ਬੰਦ ਕਰਕੇ ਡਰਾ ਲੈਣਾ ਗੁਰੂ ਨੂੰ, ਲੇਕਿਨ ਪਾਤਸ਼ਾਹ ਜੀ ਉਸ ਹਵੇਲੀ ਵਿੱਚ ਰਹੇ। ਫਿਰ ਅਗਲੇ ਦਿਨ ਮਹਾਰਾਜ ਦੀ ਪੇਸ਼ੀ ਕੀਤੀ ਗਈ ਔਰੰਗਜ਼ੇਬ ਬਾਦਸ਼ਾਹ ਦੇ ਸਾਹਮਣੇ। ਹੁਣ ਸੁਣਿਓ, ਸੁਣਨ ਵਾਲੀ ਗੱਲ ਆ। ਔਰੰਗਜ਼ੇਬ ਦੇ ਦਰਬਾਰ ਵਿੱਚ, ਮੁਗਲਿਆ ਸਲਤਨਤ ਦੇ ਦਰਬਾਰ ਵਿੱਚ ਦੋ ਸਿੰਘਾਸਣ ਲੱਗਦੇ ਆ। ਇੱਕ ਸਿੰਘਾਸਣ ਤੇ ਬਾਦਸ਼ਾਹ ਬਹਿੰਦਾ, ਰਾਜਨੀਤਿਕ ਮੁਖੀ, ਇਸ ਰਾਜ ਭਾਗ ਨੂੰ ਮੰਨਣ ਵਾਲਾ ਦਿੱਲੀ ਦਾ ਬਾਦਸ਼ਾਹ, ਤੇ ਦੂਜਾ ਸਿੰਘਾਸਣ ਹੁੰਦਾ ਹੈ ਉਹਨਾਂ ਦੇ ਧਾਰਮਿਕ ਆਗੂ ਦਾ। ਜਿਹੜਾ ਧਰਮ ਦਾ ਆਗੂ ਹੋਵੇ ਨਾ, ਉਹ ਨਾਲ ਦੂਜੇ ਸਿੰਘਾਸਣ ਤੇ ਬਹਿੰਦਾ। ਉਹਦਾ ਕੰਮ ਪਤਾ ਕੀ ਆ? ਵੀ ਬਾਦਸ਼ਾਹ ਜਦੋਂ ਕੋਈ ਐਲਾਨ ਕਰਦਾ ਹੈ, ਜੇ ਉਹਦਾ ਕੋਈ ਐਲਾਨ ਧਰਮ ਦੇ ਵਿਰੁੱਧ ਆ, ਸ਼ਰ੍ਹਾ ਦੇ ਵਿਰੁੱਧ ਆ, ਜੇ ਇਸਲਾਮ ਦੇ ਦਾਇਰੇ ਵਿੱਚ ਨਹੀਂ ਆਉਂਦਾ, ਤੇ ਉਹਦੇ ਕੀਤੇ ਹੋਏ ਐਲਾਨ ਨੂੰ ਵਿਰੋਧ ਕਰਨਾ, ਉਹਨੂੰ ਉਸੇ ਵੇਲੇ ਬਾਈਕਾਟ ਕਰਨਾ, ਇਹ ਧਾਰਮਿਕ ਆਗੂ ਦਾ ਕੰਮ ਸੀ ਤੇ ਉਹਦਾ ਸਿੰਘਾਸਣ ਨਾਲ ਲੱਗਦਾ ਸੀ। ਤੇ ਜਦੋਂ ਮਹਾਰਾਜ ਦੀ ਇਹਨੇ ਪੇਸ਼ੀ ਕਰਵਾਈ ਨਾ, ਇਹ ਨੀਤੀਵਾਨ ਬਹੁਤ ਸੀ ਬੰਦਾ, ਜ਼ਾਲਮ ਵੀ ਬੜਾ ਤੇ ਨੀਤੀਵਾਨ ਸਿਆਣਾ ਵੀ ਬਹੁਤ ਆ। ਇਹਨੇ ਸੋਚਿਆ ਵੀ ਪਹਿਲਾਂ ਪਿਆਰ ਨਾਲ ਮਨਾਇਆ ਜਾਏ। ਚੀਜ਼ਾਂ ਚਾਰ ਨੇ, ਸਾਮ, ਦਾਮ, ਦੰਡ ਤੇ ਭੇਦ। ਇਹਨੇ ਚਾਰੇ ਅਪਣਾਉਣੇ ਮਹਾਰਾਜ ਦੇ ਉੱਤੇ। ਕਹਿੰਦਾ ਪਹਿਲਾਂ ਪਿਆਰ ਨਾਲ ਮਨਾਈਏ, ਸਤਿਕਾਰ ਦਈਏ। ਬੜੇ ਸਤਿਕਾਰ ਨਾਲ ਮਹਾਰਾਜ ਨੂੰ ਲੈ ਕੇ ਆਏ ਤੇ ਇਹਨੇ ਜਿਹੜਾ ਸਿੰਘਾਸਣ ਖਾਲੀ ਰੱਖਿਆ ਸੀ ਨਾ ਨਾਲ ਧਾਰਮਿਕ ਆਗੂ ਵਾਲਾ, ਕਹਿੰਦਾ ਆਓ ਜੀ ਗੁਰੂ ਤੇਗ ਬਹਾਦਰ ਜੀ, ਇਹ ਸਿੰਘਾਸਣ ਤੇ ਸਜੋ। ਮਹਾਰਾਜ ਉੱਥੇ ਬਹਿ ਗਏ। ਕਹਿੰਦਾ ਤੁਹਾਡਾ ਬੜਾ ਸਨਮਾਨ ਕਰਦੇ ਆ, ਕਿਉਂਕਿ ਤੁਹਾਡੇ ਵੱਡੇ ਪੀਰ ਕਾਮਲ ਫਕੀਰ ਬਾਬੇ ਨਾਨਕ ਨੇ ਸਾਨੂੰ ਰਾਜ ਭਾਗ ਦਿੱਤਾ ਹੋਇਆ ਹੈ। ਸਾਡੇ ਵੱਡ ਵਡੇਰੇ ਤੁਹਾਡੇ ਗੁਰੂ ਦੇ ਚਰਨਾਂ ਵਿੱਚ ਝੁਕਦੇ ਰਹੇ ਆ, ਰਾਜ ਭਾਗ ਦੀ ਭੀਖ ਮੰਗਦੇ ਰਹੇ ਆ। ਅਸੀਂ ਤੁਹਾਡਾ ਬੜਾ ਸਨਮਾਨ ਸਤਿਕਾਰ ਕਰਦੇ ਆ, ਲੇਕਿਨ ਜਿਹੜੀ ਅੜਵਾਈ ਤੁਸੀਂ ਕਰ ਰਹੇ ਹੋ ਨਾ, ਇਹ ਛੱਡ ਦਿਓ, ਚੰਗੀ ਨਹੀਂ। ਕਿਉਂਕਿ ਮੈਨੂੰ ਪਤਾ ਤੁਹਾਡਾ ਇਹਨਾਂ ਦੇ ਧਰਮ ਨਾਲ ਲੈਣਾ ਦੇਣਾ ਕੋਈ ਨਹੀਂ, ਜੰਜੂ ਨਾਲ ਤੁਹਾਡਾ ਲੈਣਾ ਦੇਣਾ ਕੋਈ ਨਹੀਂ, ਤੇ ਤੁਸੀਂ ਵਿੱਚ ਖਲੋ ਕੇ ਕੰਮ ਨਾ ਰੋਕੋ। ਮੈਂ ਚਾਹੁੰਦਾ ਸਾਰੇ ਪਾਸੇ ਇਸਲਾਮ ਦਿਸੇ, ਭਾਰਤ ਦੀ ਧਰਤੀ ਤੇ ਦੂਜਾ ਕੋਈ ਧਰਮ ਨਾ ਹੋਵੇ। ਨੌਵੇਂ ਪਾਤਸ਼ਾਹ ਕਹਿੰਦੇ ਉਹ ਭੋਲਿਆ ਬਾਦਸ਼ਾਹ, ਤੂੰ ਕੀ ਸੋਚਣਾ ਭਈ ਆਹ ਰੱਬ ਦੇ ਬਣਾਏ ਬੰਦੇ ਮਾਰ ਕੇ ਤੂੰ ਅੱਲਾ ਨੂੰ ਖੁਸ਼ ਕਰੇਗਾ, ਤੂੰ ਹਜ਼ਰਤ ਮੁਹੰਮਦ ਨੂੰ ਖੁਸ਼ ਕਰੇਗਾ? ਇਹ ਤੇਰੇ ਮਨ ਦਾ ਸਭ ਤੋਂ ਵੱਡਾ ਭਰਮ ਆ, ਵਹਿਮ ਆ। ਔਰੰਗਜ਼ੇਬ, ਇਹ ਖੂਬ ਮੈਂ ਜਾਣਦਾ ਹਾਂ, ਚੜਿਆ ਹੋਇਆ ਹੈ ਮਜਬੀ ਜਨੂਨ ਤੈਨੂੰ, ਐ ਪਰ ਪਰਜਾ ਨੂੰ ਦੁੱਖ ਪਹੁੰਚਾਉਣ ਵਾਲੇ ਘੜਨੇ ਚਾਹੀਦੇ ਨੇ ਕਾਨੂੰਨ ਤੈਨੂੰ। ਉਹ ਕਤਲ ਕਰੇ ਲੱਖਾਂ ਨਿਰਦੋਸ਼ ਬੰਦੇ, ਕੀ ਇਹ ਜਾਪਣ ਨਾ ਬੰਦੇ ਦੀ ਜੂਨ ਤੈਨੂੰ? ਭਲਾ ਦੱਸ ਖਾਂ ਰੱਬੀ ਦਰਗਾਹ ਅੰਦਰ ਮਾਫ ਹੋਣਗੇ ਸਾਰੇ ਖੂਨ ਤੈਨੂੰ? ਨੌਵੇਂ ਪਾਤਸ਼ਾਹ ਕਹਿੰਦੇ ਦੱਸੋ ਬੋਲ ਕੇ, ਜਦੋਂ ਅੱਲਾ ਦੀ ਦਰਗਾਹ ਵਿੱਚ ਜਾਏਗਾ ਉੱਥੇ ਲੇਖਾ ਹਿਸਾਬ ਪਲ ਪਲ ਦਾ ਹੋਣਾ, ਉੱਥੇ ਸਾਰੇ ਕਤਲ ਤੈਨੂੰ ਮਾਫ ਹੋ ਜਾਣਗੇ, ਉੱਥੇ ਬਖਸ਼ਿਆ ਜਾਏਗਾ? ਨਹੀਂ ਬਖਸ਼ਿਆ ਜਾਣਾ। ਸਾਡਾ ਬਾਬਾ ਬਾਬਾ ਨਾਨਕ ਇਹਨਾਂ ਦੇ ਧਾਰਮਿਕ ਸਥਾਨ ਤੇ ਗਿਆ ਸੀ ਮੱਕੇ ਕਾਬੇ, ਸਾਊਦੀ ਅਰਬ ਵਿੱਚ ਪੈਂਦਾ, ਜਿੱਥੇ ਜਾ ਕੇ ਮੁਸਲਮਾਨ ਮੱਥਾ ਟੇਕਦੇ, ਕਹਿੰਦੇ ਸਾਡਾ ਅੱਲਾ ਇੱਥੇ ਰਹਿੰਦਾ। ਉੱਥੇ ਹੱਜ ਕਰਨ ਵਾਸਤੇ ਜਾਂਦੇ ਆ, ਹਾਜੀ ਬਣ ਕੇ ਆਉਂਦੇ ਆ। ਬਾਬਾ ਨਾਨਕ ਉੱਥੇ ਗਿਆ ਤੇ ਜਦੋਂ ਬਾਬੇ ਨੇ ਮੱਕਾ ਘੁਮਾ ਕੇ ਕਲਾ ਦਿਖਾਈ ਸੀ ਨਾ, ਫਿਰ ਸਾਰੇ ਹਾਜੀ ਕਾਜੀ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕ ਕੇ ਕਹਿੰਦੇ ਪਾਤਸ਼ਾਹ ਜੀ ਸਾਡਾ ਇੱਕ ਸਵਾਲ ਹੱਲ ਕਰੋ। ਮਹਾਰਾਜ ਕਹਿੰਦੇ ਕੀ? ਗੁਰੂ ਸਾਹਿਬ ਕੋਲ ਸੀ ਪੋਥੀ, ਗੁਰਬਾਣੀ ਦੀ ਪੋਥੀ, ਜਿਹਦੇ ਉੱਤੇ ਮਹਾਰਾਜ ਜੀ ਸ਼ਬਦ ਲਿਖਦੇ ਸੀ। ਤੇ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਪਤਾ ਕੀ ਕਿਹਾ? ਉਹ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਆਪਣੀਆਂ ਵਾਰਾਂ ਵਿੱਚ, ਉਹ ਕਹਿੰਦੇ ਪੁੱਛਣ ਗੱਲ ਇਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਕਹਿੰਦੇ ਬਾਬਾ ਆ ਤੇਰੇ ਕੋਲ ਧਰਮ ਦੀ ਕਿਤਾਬ ਆ, ਇਹਨੂੰ ਫੋਲ ਕੇ ਸਾਨੂੰ ਦੱਸ ਭਈ ਹਿੰਦੂ ਵੱਡਾ ਆ ਜਾਂ ਮੁਸਲਮਾਨ ਵੱਡਾ ਆ। ਤੇ ਬਾਬੇ ਨੇ ਇੱਕੋ ਸ਼ਬਦ ਦੇ ਵਿੱਚ, ਇੱਕੋ ਲਾਈਨ ਵਿੱਚ ਸਾਰੀ ਗੱਲ ਸਮਝਾਤੀ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੁਰੂ ਨਾਨਕ ਸਾਹਿਬ ਕਹਿੰਦੇ ਗੱਲ ਸੁਣ ਲਓ ਓਏ, ਨਾ ਤਾਂ ਹਿੰਦੂ ਵੱਡਾ ਨਾ ਮੁਸਲਮਾਨ ਵੱਡਾ, ਅਸਲ ਵਿੱਚ ਬੰਦਾ ਵੱਡਾ ਉਹ ਜਿਹਦੇ ਅਮਲ ਚੰਗੇ ਆ, ਜਿਹਦੇ ਕਰਮ ਚੰਗੇ ਆ। ਜਿਹਦੇ ਕਰਮ ਨਹੀਂ ਚੰਗੇ ਉਹ ਭਾਵੇਂ ਸਿੱਖ ਆ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ, ਭਾਵੇਂ ਜੈਨੀ ਆ, ਭਾਵੇਂ ਬੋਧੀ ਆ, ਭਾਵੇਂ ਈਸਾਈ ਆ, ਜਿਹੜਾ ਮਰਜ਼ੀ ਹੋਵੇ, ਜਿਹਦੇ ਕਰਮ ਨਹੀਂ ਚੰਗੇ ਜਿੱਡਾ ਮਰਜ਼ੀ ਧਰਮੀ ਕਹਾਈ ਜਾਏ, ਧਰਮ ਦਾ ਬਾਣਾ ਪਾਈ ਜਾਏ, ਲੇਕਿਨ ਉਹਨੂੰ ਧਰਮੀ ਨਹੀਂ ਮੰਨਿਆ ਜਾਂਦਾ। ਅਸਲ ਵਿੱਚ ਧਰਮੀ ਉਹ ਜਿਹਦੇ ਕਰਮ ਚੰਗੇ ਆ, ਜਿਹਦੇ ਕਰਮ ਨਿਰਮਲ ਆ। ਆਪਾਂ ਗੁਰਬਾਣੀ ਵਿੱਚੋਂ ਪੜ੍ਹਦੇ ਆ ਨਾ, ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਸੁਖਮਨੀ ਸਾਹਿਬ, ਤੇ ਸੱਚੇ ਪਾਤਸ਼ਾਹ ਕਹਿੰਦੇ ਸਭ ਤੋਂ ਉੱਤਮ ਕੀ ਹੈ? ਨਾਮ। ਸਭ ਤੋਂ ਉੱਤਮ ਕੀ ਹੈ? ਚੰਗੇ ਕਰਮ। ਹਰ ਕੋ ਨਾਮ ਜਪਣ ਨਿਰਮਲ ਕਰਮ, ਗੁਰਬਾਣੀ ਵਿੱਚ ਲਿਖਿਆ ਹੋਇਆ, ਨਾਮ ਜਪਣਾ ਤੇ ਚੰਗੇ ਕਰਮ ਕਰਨੇ, ਇਹ ਸਭ ਤੋਂ ਉੱਤਮ ਹੈ। ਸਗਲ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੱਲ ਉੱਥੇ ਲਿਆਈਏ ਦੁਬਾਰਾ। ਔਰੰਗਜ਼ੇਬ ਨੂੰ ਸੱਚੇ ਪਾਤਸ਼ਾਹ ਕਹਿੰਦੇ ਓਏ ਜਿਹੜੇ ਅੱਲਾ ਨੂੰ ਖੁਸ਼ ਕਰ ਲਏ, ਤੂੰ ਅੱਲਾ ਦੇ ਬੰਦਿਆਂ ਨੂੰ ਮਾਰ ਰਿਹਾ, ਕਤਲ ਕਰ ਰਿਹਾ, ਇਹ ਤੇਰੇ ਮਨ ਦਾ ਭਰਮ ਆ ਵੀ ਤਾਂ ਅੱਲਾ ਖੁਸ਼ ਕਰ ਲੈਣਾ, ਏਦਾਂ ਰੱਬ ਨਹੀਂ ਖੁਸ਼ ਹੁੰਦਾ, ਤੈਨੂੰ ਹਿਸਾਬ ਦੇਣਾ ਪੈਣਾ। ਉਹ ਕਹਿੰਦਾ ਜੀ ਬਾਕੀ ਗੱਲਾਂ ਛੱਡੋ, ਮੈਨੂੰ ਇਹ ਦੱਸੋ ਵੀ ਤੁਸੀਂ ਜੇ ਇਸਲਾਮ ਨੂੰ ਪ੍ਰਵਾਨ ਕਰ ਲਵੋ ਤੇ ਫਿਰ ਚੰਗਾ ਨਹੀਂ ਰਹੂਗਾ? ਤੁਹਾਡੇ ਤੇ ਕੋਈ ਬਿਪਤਾ ਨਹੀਂ ਪੈਣੀ, ਤੁਹਾਡੇ ਅੱਗੇ ਕੋਈ ਮੌਤ ਨਹੀਂ ਆਉਣੀ, ਕੋਈ ਤਸੀਹੇ ਨਹੀਂ ਦਿੱਤੇ ਜਾਣੇ, ਤੇ ਅਗਲੀ ਸਭ ਤੋਂ ਵੱਡੀ ਗੱਲ, ਤੁਹਾਨੂੰ ਮੁਸਲਮਾਨਾਂ ਦਾ ਵੱਡਾ ਪੀਰ ਥਾਪਾਂਗੇ। ਆ ਮੇਰੇ ਨਾਲ ਸਿੰਘਾਸਣ ਲੱਗਾ ਨਾ, ਇਹ ਸਿੰਘਾਸਣ ਪੱਕਾ ਤੁਹਾਡੇ ਨਾਮ, ਤੁਸੀਂ ਬਹਿਣਾ ਇਹਦੇ ਉੱਤੇ, ਤੇ ਜੇ ਹਾਂ ਕਰ ਦੋ ਤਾਂ ਚੰਗੀ ਗੱਲ ਆ। ਨੌਵੇਂ ਪਾਤਸ਼ਾਹ ਕਹਿੰਦੇ ਉਹ ਤੈਨੂੰ ਤੇਰਾ ਧਰਮ ਮੁਬਾਰਕ, ਸਾਨੂੰ ਸਾਡਾ ਮੁਬਾਰਕ। ਜੋ ਅਸੀਂ ਕਰਨਾ ਉਹ ਸਾਨੂੰ ਪਤਾ, ਜੋ ਤੂੰ ਕਰਨਾ ਉਹ ਤੈਨੂੰ ਪਤਾ, ਲੇਕਿਨ ਅਸੀਂ ਆਪਣੇ ਧਰਮ ਤੋਂ ਪਿੱਠ ਨਹੀਂ ਵਿਖਾਉਣੀ, ਮੁਨਕਰ ਨਹੀਂ ਹੋਣਾ, ਅਸੀਂ ਆਪਣੇ ਧਰਮ ਵਿੱਚ ਪੱਕਿਆ ਰਹਿਣਾ, ਤੇਰਾ ਜਿੱਥੋਂ ਤੱਕ ਜ਼ੋਰ ਲੱਗਦਾ ਤੂੰ ਲਾ ਲੈ। ਤੇ ਬਾਦਸ਼ਾਹ ਕਹਿੰਦਾ ਜੀ ਇੱਕ ਗੱਲ ਸਮਝ ਨਹੀਂ ਲੱਗੀ। ਨੌਵੇਂ ਪਾਤਸ਼ਾਹ ਕਹਿੰਦੇ ਕਿਹੜੀ? ਕਹਿੰਦਾ ਜਿੱਦਣ ਤੁਹਾਡੇ ਵੱਡੇ ਪੀਰ ਗੁਰੂ ਨਾਨਕ ਨੂੰ ਜਨੇਊ ਪਾਉਣ ਲੱਗੇ ਸੀ, ਉਦਣ ਗਿਆਰਾਂ ਸਾਲ ਦੇ ਸੀ ਉਹ, ਗਿਆਰਾਂ ਸਾਲ ਦੀ ਉਮਰ ਕੋਈ ਬਹੁਤੀ ਵੱਡੀ ਨਹੀਂ। ਤੇ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਪਾਉਣਾ ਨਹੀਂ, ਇਹ ਜਨੇਊ ਕੀ ਆ, ਧਾਗਾ ਆ, ਟੁੱਟ ਜਾਏਗਾ, ਮੈਲ ਲੱਗੇਗੀ, ਸਰੀਰ ਨਾਲ ਸੜ ਕੇ ਸੁਆਹ ਹੋ ਜਾਊਗਾ, ਮੈਂ ਨਹੀਂ ਪਾਉਣਾ। ਇਨਕਾਰ ਕਰਤਾ, ਸਾਫ਼ ਇਨਕਾਰੀ ਹੋ ਗਿਆ, ਬਾਈਕਾਟ ਕਰਤਾ। ਅੱਜ ਤੁਸੀਂ ਉਸੇ ਜੰਜ ਨੂੰ ਲਾਹੁਣ ਨਹੀਂ ਦਿੰਦੇ, ਇਹਦੇ ਪਿੱਛੇ ਰਾਜ ਕੀ ਆ, ਰਮਜ ਕੀ ਹੈ? ਨੌਵੇਂ ਪਾਤਸ਼ਾਹ ਕਹਿੰਦੇ ਉਹ ਬਾਦਸ਼ਾਹ, ਗੱਲ ਧਾਗੇ ਦੀ ਨਹੀਂ, ਗੱਲ ਧੱਕੇ ਦੀ ਆ, ਗੱਲ ਤੇ ਜ਼ੁਲਮ ਦੀ ਆ, ਗੱਲ ਤੇ ਅਤਿਆਚਾਰ ਦੀ ਆ। ਜਦੋਂ ਕੋਈ ਮਜ਼ਲੂਮ ਧਿਰ ਸਾਡੇ ਕੋਲ ਆਊਗੀ, ਪੁਕਾਰ ਕਰੂਗੀ, ਅਸੀਂ ਨਾਲ ਖਲੋਣਾ। ਪਾਤਸ਼ਾਹ ਕਹਿੰਦੇ ਮੰਨ ਲਾ ਅੱਜ ਇਹਨਾਂ ਹਿੰਦੂਆਂ ਦੀ ਥਾਂ ਸਾਡੇ ਕੋਲ ਤੁਸੀਂ ਆਏ ਹੁੰਦੇ, ਅਸੀਂ ਤੁਹਾਡੀ ਬਾਂਹ ਫੜਨੀ ਸੀ। ਜੇ ਤੁਸੀਂ ਮਜ਼ਲੂਮ ਮਜ਼ਲੂਮ ਧਿਰ ਹੁੰਦੇ, ਗਰੀਬ ਧਿਰ ਹੁੰਦੇ, ਨਿਮਾਣੇ ਹੁੰਦੇ, ਅਸੀਂ ਤੁਹਾਡੀ ਬਾਂਹ ਫੜਨੀ ਸੀ। ਤੇ ਅੱਜ ਉਹ ਮਜ਼ਲੂਮ ਨੇ, ਅਸੀਂ ਉਹਨਾਂ ਦੀ ਬਾਂਹ ਫੜੀ ਆ। ਇਹ ਗੁਰੂ ਨਾਨਕ ਦਾ ਘਰ ਆ, ਇੱਥੇ ਕਿਸੇ ਨੂੰ ਖਾਲੀ ਨਹੀਂ ਮੋੜਿਆ ਜਾਂਦਾ। ਇੱਥੇ ਤਾਂ ਪਾਤਸ਼ਾਹ ਕਹਿੰਦਾ ਵੀ ਭਾਵੇਂ ਬੇਗਾਨੇ ਆ ਜਾਣ, ਆਪਣਾ ਸਿਰ ਵਾਰਨਾ ਪਵੇ ਵਾਰ ਦਿਆਂਗੇ। ਭੱਟ ਚਾਂਦ ਜੀ ਨੇ ਬਚਨ ਲਿਖਿਆ ਬੜੇ ਪਿਆਰੇ। ਜਦੋਂ ਪੁਕਾਰ ਕੀਤੀ ਨਾ ਕਸ਼ਮੀਰੀ ਪੰਡਤਾਂ ਨੇ, ਤੇ ਨੌਵੇਂ ਪਾਤਸ਼ਾਹ ਨੇ ਪਤਾ ਕੀ ਬੋਲ ਕਹੇ? ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਉਹ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋੜੀਐ, ਤੇਗ ਬਹਾਦਰ ਬੋਲਿਆ ਧਰ ਪਈਐ, ਧਰਮ ਨਾ ਛੋੜੀਐ।
ਧਰਮ ਨਾ ਛੋੜੀਐ।
ਜੇ ਬਾਂਹ ਫੜ ਲਈ ਆ, ਬਚਨ ਕਰ ਲਿਆ, ਤਾਂ ਬਚਨਾਂ ਤੇ ਪੱਕੇ ਰਹਿਣਾ, ਹੁਣ ਬਾਂਹ ਛੱਡਣੀ ਨਹੀਂ।
ਹਾਂ।
ਤੇ ਤੁਸੀਂ ਇੱਕ ਗੱਲ ਵੇਖਿਓ ਭਈ ਆਣ ਕੇ ਹਿੰਦੂਆਂ ਨੇ ਪੁਕਾਰ ਕੀਤੀ, ਜੇ ਮਹਾਰਾਜ ਚਾਹੁੰਦੇ ਤਾਂ ਗੁਰੂ ਸਾਹਿਬ ਕਹਿ ਸਕਦੇ ਤੁਸੀਂ ਤਾਂ ਹਿੰਦੂ ਆ, ਅਸੀਂ ਸਿੱਖ ਆ। ਤੇ ਔਰੰਗਜ਼ੇਬ ਨੇ ਐਲਾਨ ਕੀਤਾ ਵੀ ਹਿੰਦੂ ਮਾਰ ਦਿਓ, ਹਿੰਦੂਆਂ ਦਾ ਜੰਜੂ ਲਾਹ ਦਿਓ, ਹਿੰਦੂਆਂ ਨੂੰ ਮੁਸਲਮਾਨ ਬਣਾਓ, ਹਿੰਦੂਆਂ ਦੇ ਮੰਦਿਰ ਢਾਓ, ਇਹਨਾਂ ਦੀਆਂ ਰਹੁ ਰੀਤਾਂ ਬਰਬਾਦ ਕਰੋ। ਔਰੰਗਜ਼ੇਬ ਨੇ ਇਹ ਤਾਂ ਨਹੀਂ ਸੀ ਕਿਹਾ ਹਜੇ ਵੀ ਸਿੱਖਾਂ ਦੇ ਗੁਰਦੁਆਰੇ ਢਾਹ ਦਿਓ, ਸਿੱਖਾਂ ਨੂੰ ਜਬਰੀ ਇਸਲਾਮ ਵਿੱਚ ਲੈ ਕੇ ਆਓ, ਸਿੱਖਾਂ ਨੂੰ ਮਾਰ ਮੁਕਾ ਦਿਓ, ਹਜੇ ਇਹ ਤਾਂ ਨਹੀਂ ਸੀ ਕਿਹਾ। ਤੇ ਜੇ ਨੌਵੇਂ ਪਾਤਸ਼ਾਹ ਚਾਹੁੰਦੇ ਤਾਂ ਕਹਿ ਸਕਦੇ ਸੀ ਪੰਡਤ ਜੀ ਸਾਡਾ ਹਜੇ ਕੋਈ ਵੈਰ ਨਹੀਂ ਉਹਦੇ ਨਾਲ, ਸਾਡੇ ਵਿਰੁੱਧ ਉਹਨੇ ਕੋਈ ਐਲਾਨ ਨਹੀਂ ਕੀਤਾ, ਤੁਹਾਡੇ ਵਿਰੁੱਧ ਕੀਤਾ, ਤੁਸੀਂ ਨਜਿੱਠੋ। ਲੇਕਿਨ ਨੌਵੇਂ ਪਾਤਸ਼ਾਹ ਕਹਿੰਦੇ ਨਹੀਂ, ਗੁਰੂ ਨਾਨਕ ਦਾ ਘਰ ਕਹਿੰਦਾ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਿੱਖ ਦੇ ਜਿਉਂਦਿਆਂ ਜੀ ਕਿਸੇ ਦੀ ਬੇਪਤੀ ਨਾ ਹੋਵੇ। ਉਹ ਸਿੱਖ ਨਹੀਂ ਜਿਹੜਾ ਦੇਖ ਕੇ ਜਰ ਲਵੇ ਜ਼ੁਲਮ, ਜਿਹੜਾ ਦੇਖ ਕੇ ਅਤਿਆਚਾਰ ਜਰ ਲਵੇ, ਉਹ ਸਿੱਖ ਨਹੀਂ। ਸਿੱਖ ਬਣਨਾ ਬਹੁਤ ਔਖਾ। ਆਹ ਵੇਖਿਓ ਸਿੱਖੀ ਦੀ ਮੰਜ਼ਿਲ ਕਿੱਥੋਂ ਸ਼ੁਰੂ ਹੁੰਦੀ ਆ ਤੇ ਕਿੱਥੇ ਜਾ ਕੇ ਮੁੱਕਦੀ ਆ। ਨੌਵੇਂ ਪਾਤਸ਼ਾਹ ਮਹਾਰਾਜ ਨੇ ਸਾਫ਼ ਇਨਕਾਰ ਕਰਤਾ, ਅਸੀਂ ਤੇਰੇ ਦੀਨ ਵਿੱਚ ਨਹੀਂ ਆਉਣਾ, ਜੋ ਮਰਜ਼ੀ ਕਰ ਲੈ। ਗੁਰੂ ਸਾਹਿਬ ਨੂੰ ਤਸੀਹੇ ਦੇਣ ਲਈ ਪਿੰਜਰਾ ਤਿਆਰ ਕਰਵਾਇਆ। ਉਹ ਪਿੰਜਰਾ ਇਹੋ ਜਿਹਾ ਆਪਾਂ ਬੜੀ ਵਾਰਾਂ ਸੁਣਿਆ, ਨਾ ਚੰਗੀ ਤਰ੍ਹਾਂ ਖਲੋਇਆ ਜਾਵੇ ਨਾ ਬੈਠਿਆ ਜਾਵੇ, ਤੇ ਵਿੱਚ ਨੂੰ ਤਿੱਖੇ ਕਰਕੇ ਸੂਏ ਮੋੜੇ ਹੋਏ ਆ। ਜਦੋਂ ਇੱਧਰ ਉੱਧਰ ਮਹਾਰਾਜ ਮਾੜਾ ਜਿਹਾ ਹਿੱਲਦੇ ਆ ਤੇ ਸਰੀਰ ਵਿੱਚ ਸੂਏ ਲੱਗਦੇ ਆ। ਨੌਵੇਂ ਪਾਤਸ਼ਾਹ ਮਹਾਰਾਜ ਜਦੋਂ ਸਾਧ ਸੰਗਤ ਗ੍ਰਿਫਤਾਰ ਹੋਏ ਸੀ ਨਾ, ਉਦੋਂ ਗੁਰੂ ਸਾਹਿਬ ਦੇ ਨਾਲ ਤਿੰਨ ਸਿੱਖ ਗ੍ਰਿਫਤਾਰ ਹੋਏ ਆ। ਇਹ ਵੀ ਇੱਕ ਬਹੁਤ ਵੱਡਾ ਸਵਾਲ ਆ ਭਈ ਅਨੰਦਪੁਰ ਸਾਹਿਬ ਤੋਂ ਪੰਜ ਸਿੱਖ ਨਾਲ ਲੈ ਕੇ ਤੁਰੇ ਸੀ, ਜਦੋਂ ਦਿੱਲੀ ਗ੍ਰਿਫਤਾਰੀ ਦਿੱਤੀ ਹੈ, ਉਦੋਂ ਮਹਾਰਾਜ ਨਾਲ ਤਿੰਨ ਸਿੱਖ ਗ੍ਰਿਫਤਾਰ ਹੋਏ ਤੇ ਬਾਕੀ ਕਿੱਥੇ ਗਏ? ਬਾਕੀ ਦੇ ਦੋ ਕਿੱਥੇ ਗਏ? ਇੱਕ ਸਵਾਲ ਆ ਨਾ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਤਿੰਨ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਮਹਾਰਾਜ ਦੇ ਨਾਲ, ਤੇ ਬਾਕੀ ਦੇ ਦੋ ਸਿੱਖ ਆ ਭਾਈ ਊਦਾ ਰਠੌਰ ਤੇ ਬਾਬਾ ਗੁਰਦਿੱਤਾ ਜੀ। ਇਹਨਾਂ ਨੂੰ ਗੁਰੂ ਸਾਹਿਬ ਨੇ ਆਪੇ ਲਾਂਭੇ ਕਰਤਾ, ਆਪਣੇ ਨਾਲੋਂ ਵੱਖ ਕਰਤਾ। ਪਾਤਸ਼ਾਹ ਕਹਿੰਦੇ ਤੁਸੀਂ ਜਾਓ, ਕਿਉਂਕਿ ਦਿੱਲੀ ਵਿੱਚ ਸਿੱਖਾਂ ਦੇ ਘਰ ਵੀ ਸਨ। ਪਾਤਸ਼ਾਹ ਕਹਿੰਦੇ ਤੁਸੀਂ ਸਿੱਖਾਂ ਦੇ ਘਰਾਂ ਵਿੱਚ ਜਾਓ, ਉੱਥੇ ਟਿਕੋ, ਵਿਸ਼ਰਾਮ ਕਰੋ, ਤੇ ਤੁਹਾਡੇ ਕੋਲੋਂ ਵੱਡੀ ਸੇਵਾ ਲਈ ਜਾਣੀ ਬਾਅਦ ਵਿੱਚ। ਜੋ ਇੱਥੇ ਭਾਣੇ ਵਾਪਰਨੇ ਆ, ਜੋ ਕੁਝ ਇੱਥੇ ਹੋਣਾ, ਉਸ ਤੋਂ ਬਾਅਦ ਵੱਡੀ ਜ਼ਿੰਮੇਵਾਰੀ ਤੁਸੀਂ ਨਿਭਾਉਣੀ ਆ। ਕਿਉਂਕਿ ਨੌਵੇਂ ਪਾਤਸ਼ਾਹ ਪਹਿਲਾਂ ਹੀ ਕਹਿ ਕੇ ਆਏ ਵੀ ਅਸੀਂ ਕੁਰਬਾਨ ਹੋਣ ਚੱਲੇ ਆ, ਭਾਣਾ ਤਾਂ ਸਾਕਾ ਤੇ ਵਾਪਰਨਾ ਹੀ ਆ, ਪਤਾ ਸਾਰਿਆਂ ਨੂੰ ਆ। ਤੇ ਸੱਚੇ ਪਾਤਸ਼ਾਹ ਕਹਿੰਦੇ ਸਿੱਖੋ, ਤੁਹਾਡੇ ਕੋਲੋਂ ਵੱਡੀ ਸੇਵਾ ਲਈ ਜਾਣੀ ਆ, ਤੁਹਾਡੀ ਵੱਡੀ ਜ਼ਿੰਮੇਵਾਰੀ ਲੱਗਣੀ ਆ, ਇਸ ਕਰਕੇ ਤੁਸੀਂ ਸਿੱਖਾਂ ਦੇ ਘਰਾਂ ਵਿੱਚ ਚਲੇ ਜਾਓ। ਉੱਥੇ ਸੀ ਸਿੱਖਾਂ ਦੇ ਘਰ, ਉਹਨਾਂ ਵਿੱਚ ਇੱਕ ਹੈ ਭਾਈ ਜੈਤਾ ਜੀ, ਉਹਨਾਂ ਦੇ ਪਿਤਾ ਨੇ ਭਾਈ ਸਦਾਨੰਦ, ਉਹਨਾਂ ਦਾ ਵੀ ਉੱਥੇ ਘਰ ਆ। ਦਿਲ ਵਾਲੀ ਮੁਹੱਲਾ ਪੈਂਦਾ, ਦਿਲ ਵਾਲੀ ਕੂਚਾ ਵੀ ਉਹਨੂੰ ਕਹਿੰਦੇ ਆ। ਉਸੇ ਮੁਹੱਲੇ ਵਿੱਚ ਘਰ ਆ ਭਾਈ ਨਾਨੂ ਰਾਏ ਛੀਪੇ ਦਾ, ਉਹ ਵੀ ਸਿੱਖ ਆ ਮਹਾਰਾਜ ਦਾ। ਇੱਥੇ ਇੱਕ ਧਰਮਸ਼ਾਲਾ ਹੈ ਗੁਰੂ ਕੇ ਸਿੱਖ ਦੀ, ਭਾਈ ਕਲਿਆਣਾ, ਉਹਦੀ ਧਰਮਸ਼ਾਲਾ ਇੱਥੇ ਬਣੀ ਹੋਈ, ਉੱਥੇ ਵੀ ਜਾ ਕੇ ਸਿੱਖ ਇਕੱਤਰ ਹੁੰਦੇ ਆ। ਤੇ ਇਸੇ ਦਿੱਲੀ ਵਿੱਚ ਵਸਦਾ ਮਹਾਨ ਧਨਾਢ ਸਿੱਖ ਤੇ ਗੁਰੂ ਕੇ ਚਰਨਾਂ ਨਾਲ ਪ੍ਰੇਮ ਕਰਨ ਵਾਲਾ, ਉਹਦਾ ਨਾਮ ਆ ਭਾਈ ਲੱਖੀ ਸ਼ਾਹ ਵਣਜਾਰਾ। ਇਹ ਸਾਰੇ ਦਿੱਲੀ ਦੇ ਸਿੱਖ ਆ। ਤੇ ਜਿਹੜੇ ਆਹ ਸਿੱਖ ਆ ਨਾ ਦਿਲ ਵਾਲੀ ਮੁਹੱਲੇ ਵਾਲੇ, ਇਹਨਾਂ ਦੇ ਘਰ ਲਾਗੇ ਲਾਗੇ ਆ, ਉੱਥੇ ਇੱਕੋ ਮੁਹੱਲੇ ਦੇ ਵਿੱਚ। ਉੱਥੇ ਜਾ ਕੇ ਭਾਈ ਊਦਾ ਰਠੌਰ ਤੇ ਬਾਬਾ ਗੁਰਦਿੱਤਾ ਸਾਹਿਬ ਨੇ ਵਿਸ਼ਰਾਮ ਕੀਤਾ। ਉਧਰੋਂ ਸਰਕਾਰ ਨੇ ਕਰਤਾ ਐਲਾਨ, ਕਹਿੰਦੇ ਅਸੀਂ ਸਿੱਖਾਂ ਦੇ ਨੌਵੇਂ ਪਾਤਸ਼ਾਹ ਤੇ ਨਾਲ ਦੇ ਤਿੰਨ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਨਾ, ਤਸੀਹੇ ਦੇ ਕੇ ਅਸੀਂ ਮਾਰਨੇ ਆ। ਇਹਨਾਂ ਨੇ ਸਾਡੇ ਹੁਕਮ ਨੂੰ ਹੁਕਮ ਦੀ ਬੇਅਦੂਲੀ ਕੀਤੀ ਆ। ਫਤਵੇ ਜਾਰੀ ਕਰ ਦਿੱਤੇ ਗਏ। ਕਹਿੰਦੇ ਭਾਈ ਮਤੀ ਦਾਸ ਨੂੰ ਦੋ ਲੱਕੜਾਂ ਵਿਚਕਾਰ ਬੰਨ੍ਹ ਕੇ ਤੇ ਆਰਾ ਚਲਾ ਕੇ ਦੋ ਫਾੜ ਕਰ ਦਿਓ, ਦੋ ਫਾੜ ਕਰ ਦਿਓ ਸਰੀਰ। ਜਿਹੜਾ ਕਾਜੀ ਸੀ ਨਾ, ਉਹਦਾ ਨਾਮ ਸੀ ਅਬਦੁਲ ਵਹਾਬ ਬੋਹਰਾ। ਉਹ ਕਾਜੀ ਅਸਲ ਵਿੱਚ ਧਰਮ ਧਰਮੀ ਬੰਦੇ ਦਾ ਕੰਮ ਪਤਾ ਕੀ ਹੁੰਦਾ? ਵੀ ਜੇ ਕਿਤੇ ਧਰਮ ਦੇ ਵਿਰੁੱਧ ਕੋਈ ਕਾਰਜ ਹੋਣ ਲੱਗਿਆ, ਉਹਨੂੰ ਰੋਕੇ, ਉਹਦੇ ਮੂਹਰੇ ਹਾਂ ਦਾ ਨਾਅਰਾ ਮਾਰੇ। ਲੇਕਿਨ ਇਹਨੇ ਉਲਟ ਕੀਤਾ। ਇਹ ਤਾਂ ਰਿਸ਼ਵਤੀ ਬੰਦੇ ਸੀ, ਇਹ ਤਾਂ ਰਿਸ਼ਵਤ ਲੈਣ ਵਾਲੇ ਆ, ਰਿਸ਼ਵਤ ਨਾਲ ਘਰ ਭਰੇ ਆ ਆਪਣੇ, ਇਹ ਤੇ ਕੂੜ ਖਾਣ ਵਾਲੇ ਬੰਦੇ ਆ ਤੇ ਵਿਕੇ ਹੋਏ। ਇਹਨਾਂ ਵਿਕਿਆ ਹੋਇਆਂ ਨੇ ਜੋ ਬਾਦਸ਼ਾਹ ਨੇ ਕਿਹਾ ਉਹੀ ਫਰਮਾਨ ਜਾਰੀ ਕਰਤੇ। ਵਿਕੇ ਹੋਏ ਬੰਦੇ ਸੀ। ਨਹੀਂ ਤਾਂ ਇਸਲਾਮ ਵਿੱਚ ਕਿੱਥੇ ਲਿਖਿਆ ਵੀ ਕਿਸੇ ਕਾਮਲ ਫਕੀਰ ਨੂੰ ਏਦਾਂ ਮਾਰ ਦਿਓ, ਕਿਸੇ ਸਿੱਖ ਨੂੰ ਏਦਾਂ ਸ਼ਹੀਦ ਕਰ ਦਿਓ? ਕਿੱਥੇ ਲਿਖਿਆ? ਕਿਤੇ ਨਹੀਂ ਲਿਖਿਆ ਮਿਲਣਾ। ਗੁਰਬਾਣੀ ਵਿੱਚ ਲਿਖਿਆ, ਕਾਜ਼ੀ ਕੂੜ ਬੋਲ ਮੱਲ ਖਾਏ। ਸਾਡਾ ਗੁਰੂ ਕਹਿੰਦਾ ਵੀ ਜਿਹੜੇ ਕਾਜੀ ਆ ਨਾ, ਧਰਮ ਦੇ ਆਗੂ ਬਣੇ ਫਿਰਦੇ, ਵੱਡੇ ਠੇਕੇਦਾਰ, ਇਹ ਝੂਠ ਬੋਲ ਕੇ, ਕੂੜ ਬੋਲ ਕੇ ਮੱਲ ਖਾਂਦੇ ਆ, ਗੰਦ ਖਾਂਦੇ ਆ। ਇਹ ਉਹਨਾਂ ਵਿੱਚੋਂ ਸੀ ਕਾਜੀ ਅਬਦੁਲ ਵਹਾਬ ਬੋਹਰਾ। ਉਹਨੇ ਫਤਵਾ ਲਾਇਆ, ਕਹਿੰਦਾ ਸਿੱਖ ਨੂੰ ਦੋ ਫਾੜ ਕਰ ਦਿਓ ਆਰੇ ਨਾਲ ਚੀਰ ਕੇ। ਤੁਸੀਂ ਆਰੀ ਦੇ ਨਾਲ ਲੱਕੜ ਚੀਰ ਹੁੰਦੀ ਵੇਖੀ ਹੋਣੀ ਆ, ਵੱਡੇ ਵੱਡੇ ਮੋਸ਼ੇ ਚੀਰ ਹੁੰਦੇ ਵੇਖੇ ਹੋਣੇ ਆ, ਲੇਕਿਨ ਆਰੀ ਦੇ ਨਾਲ ਕਿਸੇ ਨੇ ਜਿਉਂਦਾ ਇਨਸਾਨ ਚੀਰ ਹੁੰਦਾ ਨਹੀਂ ਸੀ ਵੇਖਿਆ। ਅੱਜ ਬਹੁਤ ਵੱਡੀ ਕਰਾਮਾਤ ਹੋਣ ਲੱਗੀ ਆ। ਔਰੰਗਜ਼ੇਬ ਕਹਿੰਦਾ ਸਿੱਖਾ ਕੋਈ ਕਰਾਮਾਤ ਵਿਖਾ, ਤੇ ਉਹਨੂੰ ਦੱਸੇ ਕੌਣ ਵੀ ਇਦੋਂ ਵੱਡੀ ਕਰਾਮਾਤ ਤਾਂ ਹੋਈ ਕੋਈ ਨਹੀਂ ਸਕਦੀ। ਅੱਜ ਜਿੱਡੀ ਕਰਾਮਾਤ ਸਿੱਖ ਕਰਕੇ ਵਿਖਾਉਣ ਲੱਗਾ, ਇਦੋਂ ਵੱਡੀ ਤਾਂ ਕਰਾਮਾਤ ਹੈ ਕੋਈ ਨਹੀਂ। ਭਾਈ ਮਤੀ ਦਾਸ ਦੇ ਸੀਸ ਤੇ ਆਰਾ ਰੱਖਿਆ ਗਿਆ, ਦੋ ਲੱਕੜਾਂ ਵਿਚਕਾਰ ਬੰਨ੍ਹ ਲਿਆ, ਇੱਕ ਜਲਾਦ ਮੋਹਰੇ ਇੱਕ ਪਿੱਛੇ ਖਲੋ ਗਿਆ। ਤੇ ਪੁੱਛਿਆ ਗਿਆ ਵੀ ਤੇਰੀ ਆਖਰੀ ਇੱਛਾ ਕੀ ਤਾਂ ਦੱਸ ਦੇ, ਹੁਣ ਤਾਂ ਮਰ ਜਾਣਾ। ਤੇ ਭਾਈ ਮਤੀ ਦਾਸ ਹੱਸ ਕੇ ਕਹਿੰਦਾ ਮੇਰਾ ਗੁਰੂ ਜਿੱਧਰ ਬੈਠਾ ਨਾ, ਜਿੱਧਰ ਪਿੰਜਰਾ ਮਹਾਰਾਜ ਦਾ, ਮੇਰਾ ਮੁੱਖ ਉਧਰ ਨੂੰ ਘੁਮਾ ਦਿਓ। ਉਹਦਾ ਕਾਰਨ, ਜਦੋਂ ਮੇਰੇ ਸੀਸ ਤੇ ਆਰਾ ਚੱਲੇ ਤੇ ਮੈਂ ਆਨੰਦ ਲੈਣਾ, ਮੈਂ ਆਨੰਦ ਵਿੱਚ ਸ਼ਹੀਦੀ ਪਾਉਣੀ ਆ, ਮੈਂ ਆਪਣੇ ਗੁਰੂ ਵੱਲ ਵੇਖਾਂਗਾ, ਰੀਝ ਨਾਲ ਤੱਕਾਂਗਾ, ਇਹਨਾਂ ਅੱਖਾਂ ਦੇ ਨਾਲ ਗੁਰੂ ਦਾ ਦਰਸ਼ਨ ਕਰਾਂਗਾ। ਦਰਸ਼ਨ ਕਰਦਿਆਂ ਕਰਦਿਆਂ ਮੇਰੀ ਜਾਨ ਨਿਕਲੇ, ਮੈਨੂੰ ਸ਼ਹੀਦੀ ਜਾਮਾ ਮਿਲੇ, ਤੇ ਇਸ ਤੋਂ ਵੱਡਾ ਸੁੱਖ ਮੇਰੇ ਵਾਸਤੇ ਕੋਈ ਨਹੀਂ, ਇਦੋਂ ਵੱਡਾ ਸੁੱਖ ਨਹੀਂ ਕੋਈ ਮੇਰੇ ਵਾਸਤੇ। ਅਸੀਂ ਵੀ ਸਿੱਖ ਹਾਂ, ਆਪਣੇ ਆਪ ਨੂੰ ਸਿੱਖ ਕਹਾਉਂਦੇ ਹਾਂ ਆਪਾਂ ਸਾਰੇ, ਅਸੀਂ ਵੀ ਸਿੱਖ ਹਾਂ, ਪਰ ਕਦੇ ਝਾਤੀ ਮਾਰਿਓ ਮਨਾਂ ਵਿੱਚ, ਜੇ ਤਾਂ ਸਾਨੂੰ ਸੁੱਖ ਮਿਲ ਜਵੇ ਫਿਰ ਤਾਂ ਅਸੀਂ ਕਹਿੰਦੇ ਹਾਂ, ਉੱਚੀ ਉੱਚੀ ਛਾਲਾਂ ਮਾਰਦੇ ਹਾਂ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਤਾਂ ਕਰਕੇ ਸਾਨੂੰ ਆਹ ਕੁਝ ਮਿਲਿਆ। ਤੇ ਜੇ ਸਾਨੂੰ ਮਾੜਾ ਦੁੱਖ ਆ ਜਾਵੇ ਕੋਈ, ਅਸੀਂ ਰੱਬ ਨੂੰ ਤਾਨੇ ਮਿਹਣੇ ਦਿੰਦੇ ਥੱਕਦੇ ਹੀ ਨਹੀਂ। ਅਸੀਂ ਕਹਿੰਦੇ ਰੱਬ ਨੇ ਸਾਰੇ ਦੁੱਖ ਸਾਡੀ ਝੋਲੀ ਪਾ ਤੇ, ਸਾਰੇ ਦੁੱਖ ਸਾਡੇ ਘਰੇ ਆਇਆ, ਕੀ ਗੱਲ ਆ? ਜਿਹੜੇ ਸਿੱਖ ਸਿੱਧਕੀ ਨੇ, ਜਿਹੜੇ ਇੰਨੇ ਨਿਤਨੇਮੀ ਨੇ, ਬਾਣੀ ਪੜ੍ਹਨ ਵਾਲੇ ਆ, ਜਿਹੜੇ ਸਦਾ ਗੁਰੂ ਸਾਹਿਬ ਦੇ ਨਾਲ ਰਹਿੰਦੇ ਆ, ਜਦੋਂ ਉਹਨਾਂ ਤੇ ਮੁਸੀਬਤ ਦੀ ਘੜੀ ਆਈ ਉਹ ਡੋਲੇ ਨਹੀਂ, ਉਹ ਘਾਬਰੇ ਨਹੀਂ। ਗੁਰਬਾਣੀ ਵਿੱਚ ਲਿਖਿਆ, ਜੇ ਸੁੱਖ ਦੇਹ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ।
ਮਨਾਈ।
ਇਹ ਹੈ ਗੁਰਸਿੱਖ ਦੀ ਬਿਰਤੀ, ਇਹ ਹੈ ਗੁਰਸਿੱਖ ਦੀ ਭਾਵਨਾ, ਇਹ ਹੈ ਗੁਰਸਿੱਖ ਦਾ ਜੀਵਨ। ਵੀ ਜੇ ਸੁੱਖ ਆ ਗਿਆ ਤਾਂ ਵੀ ਰੱਬ ਨੂੰ ਚੇਤੇ ਕਰਨਾ, ਜੇ ਦੁੱਖ ਆ ਗਿਆ ਤਾਂ ਵੀ ਉਹਨੂੰ ਹੀ ਮੱਥਾ ਟੇਕਣਾ। ਇਹ ਨਹੀਂ ਵੀ ਸੁੱਖਾਂ ਵਿੱਚ ਛਾਲਾਂ ਮਾਰਦੇ ਫਿਰੋ ਤੇ ਦੁੱਖਾਂ ਵਿੱਚ ਰੱਬ ਨੂੰ ਤਾਨੇ ਮਿਹਣੇ ਦਿਓ। ਜੇ ਭੁੱਖ ਦੇ ਤਾਂ ਰਾਜਿਆਂ ਵਾਲਾ ਜੀਵਨ ਆਪਣਾ ਰੱਖਣਾ ਵੀ ਅਸੀਂ ਤਾਂ ਰਾਜਿਆਂ ਰੱਜੇ ਹੋਏ ਆ, ਤੇ ਜੇ ਸੁੱਖ ਆ ਗਿਆ, ਜੇ ਦੁੱਖ ਆ ਗਿਆ, ਉਹਨਾਂ ਵਿੱਚ ਸਮਾਨ ਰਹਿਣਾ, ਬਰਾਬਰ ਰਹਿਣਾ। ਦੁੱਖ ਵਿੱਚ ਸੂਖ ਮਨਾਈ ਵਾਲੀ ਅਵਸਥਾ ਕੈਸੀ ਹੁੰਦੀ ਆ, ਉਹ ਭਾਈ ਮਤੀ ਦਾਸ ਵੱਲ ਵੇਖ ਲਓ। ਭਾਈ ਮਤੀ ਦਾਸ ਸ਼ਹੀਦ ਹੋ ਰਿਹਾ ਤੇ ਉਧਰ ਜਿਹੜੇ ਦਿੱਲੀ ਦੇ ਸਿੱਖ ਆ ਨਾ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਅਰਦਾਸ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਅਸੀਂ ਆਪਣੀਆਂ ਅੱਖਾਂ ਨਾਲ ਤੁਹਾਡੀ ਸ਼ਹੀਦੀ, ਤੁਹਾਡੇ ਸਿੱਖਾਂ ਦੀ ਸ਼ਹੀਦੀ ਵੇਖਣੀ ਆ, ਤਸੀਹੇ ਦਿੰਦੇ ਹੋਏ ਵੇਖਣੇ ਆ, ਲੇਕਿਨ ਪਾਤਸ਼ਾਹ ਇੱਕ ਅਰਦਾਸ ਸੁਣ ਲਿਓ ਸਾਡੀ, ਤੁਹਾਨੂੰ ਵੇਖਦਿਆਂ, ਤੁਹਾਡੇ ਸਿੱਖਾਂ ਨੂੰ ਵੇਖਦਿਆਂ ਸਾਡੀਆਂ ਭੁੱਬਾਂ ਨਾ ਨਿਕਲਣ, ਸਾਡਾ ਰੋਣਾ ਨਾ ਨਿਕਲੇ। ਜੇ ਪਾਤਸ਼ਾਹ ਸਾਡੀਆਂ ਧਾਹਾਂ ਨਿਕਲ ਗਈਆਂ, ਇਹ ਦੁਸ਼ਮਣਾਂ ਨੂੰ ਪਤਾ ਲੱਗ ਜਾਣਾ ਵੀ ਅਸੀਂ ਤਾਂ ਸਿੱਖ ਆ, ਤੇ ਫਿਰ ਸਾਨੂੰ ਵੀ ਫੜ ਲੈਣਗੇ। ਅਸੀਂ ਤੁਹਾਡੀ ਸੇਵਾ ਕਮਾਉਣੀ ਚਾਹੁੰਦੇ ਹਾਂ, ਕਾਰਜ ਵੱਡਾ ਕਰਨਾ, ਇਸ ਕਰਕੇ ਮਹਾਰਾਜ ਸਾਨੂੰ ਡੋਲਣ ਨਾ ਦਿਓ, ਸੱਚੇ ਪਾਤਸ਼ਾਹ ਸਾਨੂੰ ਘਬਰਾਉਣ ਨਾ ਦਿਓ, ਆਪ ਹੱਥ ਦੇ ਕੇ ਰੱਖਿਓ, ਸੇਵਾ ਤੁਸੀਂ ਕਰਵਾਉਣੀ ਆ। ਉਹ ਸਿੱਖ ਇੱਕ ਪਾਸੇ ਓਹਲੇ ਖੜ ਕੇ ਇਹ ਸਾਰਾ ਸੀਨ ਤੱਕਦੇ ਆ। ਚਾਂਦਨੀ ਚੌਂਕ ਆ ਦਿੱਲੀ ਦਾ। ਪਹਿਲਾਂ ਭਾਈ ਮਤੀ ਦਾਸ ਆਰਾ ਫਿਰਿਆ ਤੇ ਸਿੱਖ ਦੋ ਫਾੜੇ ਹੋ ਕੇ ਡਿੱਗ ਪਿਆ। ਜਪਜੀ ਸਾਹਿਬ ਦਾ ਪਾਠ ਕੀਤਾ ਸੰਪੂਰਨ, ਧਰਤੀ ਲਹੂ ਲੁਹਾਨ ਹੋ ਗਈ। ਇੱਥੇ ਬਸ ਨਹੀਂ, ਫਤਵਾ ਅਗਲਾ ਲੱਗ ਗਿਆ ਭਾਈ ਦਿਆਲਾ ਜੀ ਦੇ। ਦੁਸ਼ਮਣਾਂ ਨੇ ਸੋਚਿਆ ਵੀ ਦੇਗ ਵਿੱਚ ਇਹਨੂੰ ਪਾ ਦਿਓ, ਥੱਲੇ ਬਾਲ ਦਿਓ ਅੱਗ, ਲੜ ਲੜ ਕਰਕੇ ਅੱਗ ਬਲੇ, ਪਾਣੀ ਉਬਲੇ, ਉਬਲੀ ਜਾਏ, ਉੱਪਰ ਦੇ ਦਿਓ ਢੱਕਣ ਦੇਗ ਤੇ। ਤੇ ਜਦੋਂ ਸਿੱਖ ਨੂੰ ਸੇਕ ਲੱਗਾ ਨਾ, ਜਦੋਂ ਉਬਲਿਆ ਤੇ ਆਪਣੇ ਆਪ ਢੱਕਣ ਤਾਂਹ ਨੂੰ ਚੱਕ ਕੇ ਮਾਰੂਗਾ ਤੇ ਬਾਹਰ ਨਿਕਲੂਗਾ, ਝੜਦਣੀ ਬਾਹਰ ਨੂੰ ਆਊਗਾ ਇਸ ਪਾਣੀ ਤੋਂ ਬਚਣ ਦੇ ਲਈ। ਲੇਕਿਨ ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਜਦੋਂ ਸਿੱਖ ਨੇ ਦੇਗ ਵਿੱਚ ਚੌਂਕੜਾ ਲਾਇਆ ਨਾ, ਅਰਦਾਸ ਕੀਤੀ, ਕਹਿੰਦਾ ਨੌਵੇਂ ਪਾਤਸ਼ਾਹ, ਕਦੇ ਪੰਜਵੇਂ ਜਾਮੇ ਵਿੱਚ ਤੁਸੀਂ ਚੰਦੂ ਦੀ ਦੇਗ ਵਿੱਚ ਉਬਾਲੇ ਖਾਧੇ ਸੀ, ਅੱਜ ਤੁਹਾਡੇ ਸਿੱਖ ਤੇ ਉਹ ਸਮਾਂ ਆ ਪਿਆ, ਤੇ ਸੱਚੇ ਪਾਤਸ਼ਾਹ ਕਿਰਪਾ ਕਰਿਓ, ਅੱਜ ਅੰਗ ਸੰਗ ਸਹਾਈ ਹੋ ਕੇ ਸਿਦਕ ਨਿਭਾ ਦਿਓ, ਸਿਦਕ ਤੁਸੀਂ ਨਿਭਾ ਦਿਓ। ਤੇ ਇਤਿਹਾਸਕਾਰਾਂ ਵਿਦਵਾਨਾਂ ਲਿਖਿਆ ਵੀ ਅੱਜ ਦੂਜੀ ਵਾਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਭਾਈ ਦਿਆਲੇ ਦੇ ਰੂਪ ਵਿੱਚ ਦੇਗ ਵਿੱਚ ਉਬਾਲੇ ਖਾ ਰਹੇ ਆ। ਅੱਜ ਦੂਜੀ ਵਾਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਭਾਈ ਦਿਆਲੇ ਦੇ ਰੂਪ ਵਿੱਚ ਦੇਗ ਵਿੱਚ ਉਬਾਲੇ ਖਾਂਦੇ ਆ। ਸਿੱਖ ਦਾ ਸਿਦਕ ਮਹਾਰਾਜ ਨੇ ਪਰਪੱਕ ਰੱਖਿਆ। ਦੇਗ ਵਿੱਚ ਉਬਾਲੇ ਖਾਈ ਗਿਆ, ਖਾਈ ਗਿਆ। ਦੁਸ਼ਮਣਾਂ ਸੋਚਿਆ ਸੀ ਢੱਕਣ ਤਾਂਹ ਨੂੰ ਚੱਕ ਕੇ ਬਾਹਰ ਨੂੰ ਨਿਕਲਣ ਦੀ ਕੋਸ਼ਿਸ਼ ਕਰੂਗਾ, ਆਸਾਂ ਤੇ ਪਾਣੀ ਫਿਰ ਗਿਆ। ਉਹ ਸਿੱਖ ਨੇ ਢੱਕਣ ਨਹੀਂ ਚੱਕਿਆ, ਹੱਡੀਆਂ ਨਾਲੋਂ ਮਾਸ ਅਲੱਗਾ ਹੋ ਗਿਆ ਤੇ ਸਿੱਖ ਦੇ ਸਰੀਰ ਵਿੱਚੋਂ ਭਾਰ ਉਡਾਰੀ ਮਾਰ ਗਿਆ। ਤੇ ਤੀਜੀ ਵਾਰੀ ਆ ਗਈ ਭਾਈ ਸਤੀ ਦਾਸ ਦੀ। ਉਹ ਸਤੀ ਦਾਸ ਦੇ ਸਰੀਰ ਤੇ ਰੂੰ ਲਪੇਟਿਆ ਤੇ ਲੱਤਾਂ ਨੰਗੀਆਂ ਰੱਖ ਲਈਆਂ, ਲੱਤਾਂ ਤੋਂ ਉੱਪਰ ਉੱਪਰ ਰੂੰ ਲਪੇਟਿਆ ਤੇ ਕਹਿੰਦੇ ਇਹਨੂੰ ਅੱਗ ਵਿੱਚ ਜਿਉਂਦੇ ਨੂੰ ਸਾੜਨਾ, ਰੂੰ ਨੂੰ ਅੱਗ ਲਾ ਕੇ ਸਾੜਨਾ। ਇਹ ਜਿਹੜਾ ਚਾਂਦਨੀ ਚੌਂਕ ਸੀ ਨਾ, ਇਹ ਅੱਜ ਵਾਲਾ ਨਹੀਂ ਸੀ, ਉਦੋਂ ਇਹਦੀ ਦਿੱਖ ਹੋਰ ਸੀ। ਇਹ ਸ਼ਾਹਜਹਾਨ ਦੀ ਧੀ ਨੇ ਬਣਾਇਆ ਸੀ। ਸ਼ਾਹਜਹਾਨ ਬਾਦਸ਼ਾਹ ਹੋਇਆ, ਉਹਦੀ ਧੀ ਸੀ ਜਹਾਨ ਆਰਾ, ਉਹਨੇ ਆਪ ਡਿਜ਼ਾਈਨ ਕੀਤਾ ਸੀ, ਆਪ ਬਣਾਇਆ ਸੀ। ਇੱਥੇ ਚਾਰ ਬਾਜ਼ਾਰਾਂ ਦੇ ਖੂੰਜੇ ਲੱਗਦੇ ਸੀ ਆਣ ਕੇ, ਦਿਲ ਵਾਲੀ ਬਾਜ਼ਾਰ, ਰਾਇਸੀਨਾ ਬਾਜ਼ਾਰ, ਭੋਗਲਪੁਰੀ ਬਾਜ਼ਾਰ ਤੇ ਜਾਮਾ ਮਸਜਿਦ ਬਾਜ਼ਾਰ। ਤੇ ਇੱਥੇ ਇੱਕ ਉਹਨੇ ਸਾਧ ਸੰਗਤ ਇੱਕ ਤਲਾਬ ਬਣਾਇਆ ਛੋਟਾ ਜਿਹਾ, ਤੇ ਜਮਨਾ ਨਦੀ ਵਿੱਚੋਂ ਪਾਣੀ ਲਿਆ ਕੇ ਉਹਦੇ ਵਿੱਚ ਪਾਇਆ, ਛੋਟੀ ਜਿਹੀ ਨਦੀ ਲਿਆ ਕੇ ਉਹਦੇ ਵਿੱਚ ਪਾਈ। ਜਦੋਂ ਰਾਤ ਨੂੰ ਚੰਦ ਨੇ ਚਮਕਾਰ ਮਾਰਨੀ, ਰੌਸ਼ਨੀ ਆਉਣੀ ਚੰਦ ਦੀ ਤੇ ਪਾਣੀ ਨਾਲ ਟਕਰਾਉਣੀ ਤੇ ਉੱਥੇ ਚਾਨਣ ਬੜਾ ਹੋਣਾ। ਤੇ ਚਾਂਦਨੀ ਚੌਕ ਅੰਦਰ ਉਹ ਨਿੱਕੀ ਜਿਹੀ ਨਦੀ ਆਉਂਦੀ ਆ ਪਾਣੀ ਦੀ। ਦੁਸ਼ਮਣਾਂ ਨੇ ਸੋਚਿਆ ਵੀ ਭਾਈ ਸਤੀ ਦਾਸ ਦੀਆਂ ਲੱਤਾਂ ਰੱਖੋ ਨੰਗੀਆਂ ਤੇ ਅੱਗ ਲਾ ਦਿਓ ਰੂੰ ਵਿੱਚ ਲਪੇਟ ਕੇ। ਜਦੋਂ ਇਹਨੂੰ ਸੇਕ ਲੱਗਾ ਨਾ, ਸੜਿਆ, ਫਿਰ ਭੱਜ ਕੇ ਜਾ ਕੇ ਨਦੀ ਵਿੱਚ ਛਾਲ ਮਾਰੂਗਾ ਤੇ ਆਪਣੀ ਜਾਨ ਬਚਾਊਗਾ। ਲੇਕਿਨ ਵੇਖਣ ਵਾਲਿਆਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ, ਮੂੰਹ ਵਿੱਚ ਉਂਗਲਾਂ ਪਾ ਕੇ ਵੇਖਦੇ ਆ। ਉਹ ਤਮਾਸ਼ਾ ਵੇਖਣ ਨੂੰ ਖੜੇ ਸੀ ਤੇ ਸਿੱਖ ਨੇ ਆਪਣਾ ਪੈਰ ਟਸ ਤੋਂ ਮਸ ਨਹੀਂ ਕੀਤਾ। ਸਿੱਖ ਉਦਾਂ ਹੀ ਆਨੰਦ ਵਿੱਚ ਖੜਾ ਰਿਹਾ ਤੇ ਸਰੀਰ ਅੱਧ ਸੜਿਆ ਹੋ ਗਿਆ। ਉਹ ਸਿੱਖ ਦੇ ਸਰੀਰ 'ਚ ਭਾਰ ਉਡਾਰੀ ਮਾਰ ਗਿਆ। ਆ ਚਾਲੀ ਪੰਤਾਲੀ ਸਾਲ ਪਹਿਲਾਂ ਸਾਡੇ ਵਾਲਿਆਂ ਨੇ ਸ਼ਰੇਆਮ ਸਾਡੇ ਗਲਾਂ 'ਚ ਟਾਇਰ ਪਾ ਕੇ ਅੱਗਾਂ ਲਾ ਕੇ ਸਾਨੂੰ ਸਾੜਿਆ।
ਉਹ ਤੇ ਪੁਰਾਣੀ ਗੱਲ ਆ ਭਾਈ ਸਤੀ ਦਾਸ ਵਾਲੀ, ਉਹ ਤੇ ਸਾਢੇ ਤਿੰਨ ਸੌ ਸਾਲ ਹੋ ਗਏ। ਆ ਚਾਲੀ ਪੰਤਾਲੀ ਸਾਲ ਪਹਿਲਾਂ ਧੱਕੇ ਦੇ ਨਾਲ ਸੜਕਾਂ ਤੇ ਜਾਂਦੇ ਸਿੱਖਾਂ ਨੂੰ ਫੜ ਫੜ ਕੇ, ਉਹਨਾਂ ਦੇ ਪਰਿਵਾਰਾਂ ਨੂੰ ਫੜ ਫੜ ਕੇ, ਗਲਾਂ ਵਿੱਚ ਟਾਇਰ ਪਾ ਪਾ ਕੇ ਜਿਉਂਦੇ ਸਾੜੇ, ਤੇਲ ਪਾ ਪਾ ਕੇ ਸਾੜੇ। ਸਿੱਖਾਂ ਨੇ ਕੀ ਨਹੀਂ ਹੰਢਾਇਆ? ਵੱਡੇ ਤੋਂ ਵੱਡਾ ਜ਼ੁਲਮ ਇਹਨਾਂ ਉੱਤੇ ਹੋਇਆ, ਅਤਿਆਚਾਰ ਇਹਨਾਂ ਤੇ ਹੋਇਆ, ਲੇਕਿਨ ਡੋਲੇ ਨਹੀਂ, ਨਾ ਮੁੱਕੇ। ਮੁਕਾਉਣਾ ਬਹੁਤ ਚਾਹੁੰਦਾ ਸੀ, ਅੱਜ ਵੀ ਚਾਹੁੰਦੇ ਆ। ਉਦੋਂ ਪ੍ਰਤੱਖ ਤੌਰ ਤੇ ਮੁਕਾਉਣਾ ਚਾਹੁੰਦੇ ਸੀ, ਸਿੱਧੇ ਹੋ ਕੇ, ਲੜ ਕੇ, ਤਸੀਹੇ ਦੇ ਕੇ। ਅੱਜ ਸਾਡੀਆਂ ਜੜ੍ਹਾਂ ਵੱਢ ਕੇ ਸਾਨੂੰ ਮੁਕਾਉਣਾ ਚਾਹੁੰਦੇ ਆ। ਅੱਜ ਜੜ੍ਹਾਂ ਦੇ ਉੱਤੇ ਆਰਾ ਚਲਾਉਂਦੇ ਆ। ਆ ਸਾਡੇ ਜਿੰਨੇ ਚੈਨਲ ਚੱਲਦੇ ਜਿਨ੍ਹਾਂ ਉੱਤੇ ਸਿੱਖੀ ਦਾ ਪ੍ਰਚਾਰ ਹੁੰਦਾ, ਇਹ ਸਰਕਾਰ ਦੀ ਨਿਗਾਹ ਵੀ ਕਦੋਂ ਨਾ ਕਦੇ ਇਹਨਾਂ ਨੂੰ ਬੰਦ ਕਰ ਦਈਏ, ਸਾਰੇ ਬੰਦ ਕਰ ਦਈਏ। ਸਿੱਖੀ ਦੀ ਗੱਲ ਕਿਤੇ ਦੂਰ ਜਾਵੇ ਹੀ ਨਾ, ਕਿਤੇ ਫੈਲੇ ਹੀ ਨਾ। ਏਡੀ ਮਾੜੀ ਨੀਤ ਸਰਕਾਰ ਦੀ, ਏਡੀ ਮਾੜੀ ਮਨਸ਼ਾ। ਉਹ ਜਿਸ ਦੇਸ਼ ਦੀ ਖਾਤਰ ਸਿੱਖਾਂ ਨੇ ਨੱਬੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਲਹੂ ਡੋਲਿਆ, ਅੱਜ ਬਦਲੇ ਵਿੱਚ ਮਿਲਿਆ ਕੀ? ਕਿਹੜਾ ਮੈਡਲ ਮਿਲਿਆ? ਕਿਹੜਾ ਤਗਮਾ ਮਿਲਿਆ? ਕਿਹੜਾ ਸਥਾਨ ਮਿਲਿਆ? ਕੀ ਮਿਲਿਆ ਸਾਨੂੰ? ਇਹੋ ਹੀ ਮਿਲਿਆ ਵੀ ਸਿੱਖਾਂ ਨੂੰ ਵਧਣ ਨਾ ਦਿਓ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰ ਦਿਓ। ਆ ਸਾਡਾ ਚੈਨਲ ਚੱਲਦਾ ਐਸ ਜੀ ਪੀ ਸੀ ਦਾ ਅੰਮ੍ਰਿਤਸਰ ਸਾਹਿਬ ਤੋਂ, ਜਿਹਦੇ ਤੇ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਕੀਤਾ ਜਾਂਦਾ ਦਰਬਾਰ ਸਾਹਿਬ ਦਾ। ਉਹ ਤਿੰਨ ਦਿਨ ਹੋ ਗਏ ਉਹ ਬੰਦ ਕਰਤਾ ਸਰਕਾਰ ਨੇ, ਤਿੰਨ ਦਿਨ ਹੋ ਗਏ। ਲਗਭਗ ਪੰਦਰਾਂ ਸੋਲਾਂ ਲੱਖ ਬੰਦਾ ਨਾਲ ਜੁੜਿਆ ਉਸ ਚੈਨਲ ਦੇ, ਤੇ ਰੋਜ਼ ਸਵੇਰ ਤੇ ਸ਼ਾਮ ਦੁਪਹਿਰ ਲੱਖ ਡੇਢ ਲੱਖ ਸ਼ਰਧਾਲੂ ਸਿੱਖ ਉਹਦੇ ਉੱਤੇ ਲਾਈਵ ਬੈਠ ਕੇ ਕੀਰਤਨ ਸਰਵਣ ਕਰਦੇ ਸੀ। ਤੇ ਸਰਕਾਰ ਨੇ ਉਹ ਚੈਨਲ ਬੰਦ ਕਰਤਾ। ਕੀ ਗੱਲ? ਉਹਦੇ ਉੱਤੇ ਕਿਹੜੀ ਗੱਲ ਹੁੰਦੀ ਖਾਲਿਸਤਾਨ ਦੀ? ਉਹਦੇ ਉੱਤੇ ਕਿਹੜੀ ਗੱਲ ਹੁੰਦੀ ਆ? ਧੱਕੇ ਵਾਲੀ ਕਿਹੜੀ ਗੱਲ ਆ ਉਹਦੇ ਉੱਤੇ? ਉਹ ਉੱਤੇ ਗੁਰਬਾਣੀ ਦਾ ਹੀ ਪ੍ਰਚਾਰ ਹੁੰਦਾ, ਉੱਥੇ ਗੁਰਬਾਣੀ ਦਾ ਕੀਰਤਨ ਕੀਤਾ ਜਾਂਦਾ। ਉਹ ਵੀ ਉਸ ਘਰ ਚੋਂ ਜਿਸ ਘਰ ਦੇ ਦਰਵਾਜ਼ੇ ਚਾਰ ਰੱਖੇ ਸਾਡੇ ਗੁਰੂ ਨੇ ਵੀ ਜਿਹੜਾ ਮਰਜ਼ੀ ਜਿੱਧਰੋਂ ਮਰਜ਼ੀ ਆਵੇ, ਕਿਸੇ ਨੂੰ ਰੋਕ ਟੋਕ ਨਹੀਂ, ਕਿਸੇ ਨੂੰ ਰੋਕਣਾ ਨਹੀਂ, ਹਰ ਇੱਕ ਦੀ ਬਾਹ ਫੜੀ ਸਾਡੇ ਪਾਤਸ਼ਾਹ ਨੇ। ਲੇਕਿਨ ਸਾਡੇ ਨਾਲ ਸਾਰਿਆਂ ਨੇ ਧੱਕਾ ਕੀਤਾ, ਸਿੱਖਾਂ ਨਾਲ ਸਾਰਿਆਂ ਧੱਕਾ ਕੀਤਾ, ਲੇਕਿਨ ਸਿੱਖਾਂ ਨੇ ਫਿਰ ਵੀ ਇਸ ਦੇਸ਼ ਦੀ ਇੱਜ਼ਤ ਆਬਰੂ ਲਈ ਆਪਣੀਆਂ ਜਾਨਾਂ ਵਾਰੀਆਂ। ਸਿੱਖਾਂ ਨੇ ਫਿਰ ਵੀ ਆਪਣੀਆਂ ਜਾਨਾਂ ਤਲੀ ਤੇ ਧਰ ਕੇ ਇਸ ਦੇਸ਼ ਦੀ ਇੱਜ਼ਤ ਬਚਾਈ, ਲੇਕਿਨ ਸਾਨੂੰ ਬਦਲੇ ਵਿੱਚ ਦਿੱਤਾ ਇਹਨਾਂ ਕੱਖ ਨਹੀਂ।
ਵਾਰ ਵਾਰ ਵਿਰੋਧੀਆਂ ਚਾਲ ਚੱਲੀ, ਵਾਰ ਵਾਰ ਸਿੱਖ ਕੌਮ ਤੇ ਵਾਰ ਹੋਇਆ। ਕਦੇ ਸਾਡੀ ਕਿਰਪਾਨ ਤੇ ਰੋਕ ਲੱਗੀ, ਤੇ ਕਦੇ ਸਾਡੀ ਦਸਤਾਰ ਤੇ ਵਾਰ ਹੋਇਆ। ਕਦੇ ਸੁਖਮਣੀ ਸਾਹਿਬ ਤੇ ਵਾਰ ਹੋਇਆ, ਤੇ ਕਦੇ ਆਸਾ ਦੀ ਵਾਰ ਤੇ ਵਾਰ।